ਜਪਜੀ ਸਾਹਿਬ ਲਿਖਿਆ ਉੱਪਰ ਸਾਹਿਬ ਹੈ, ਅੰਦਰ ਕੀ ਲਿਖਿਆ ਹੈ? ਉਹਦੇ ਬਾਅਦ ਅੱਗੇ ਆਓ, ਸੂਚੀ ਹੈਗੀ ਹੈ, ਆਰਤੀ ਲਕਸ਼ਮੀ ਕੀ, ਸ਼ਿਵ ਜੀ ਕੀ, ਹਨੂਮਾਨ ਕੀ, ਰਾਮ ਭਗਤ, ਆਰਤੀ ਗਣੇਸ਼ ਜੀ ਕੀ, ਆਰਤੀ ਗਾਇਤਰੀ ਮਹਾਮੰਤਰ, ਆਰਤੀ ਲਕਸ਼ਮੀ ਜੀ ਕੀ। ਮੈਂ ਕਿਹਾ ਜਪਜੀ ਸਾਹਿਬ ਲਿਖਿਆ, ਜਪਜੀ ਸਾਹਿਬ ਕਿੱਥੇ ਵੇ? ਅੰਕ ਦੇਖ ਦੇਖ।
ਸ੍ਰੀ ਜਪਜੀ ਸਾਹਿਬ ਦੇ ਗੁਟਕਾ ਸਾਹਿਬ ਨਾਲ ਕੀਤਾ ਗਿਆ ਵੱਡਾ ਖਿਲਵਾੜ ਦੇਖ ਕੇ ਆ ਗਿਆ ਸਿੱਖਾਂ ਦੇ ਮਨਾਂ ਵਿੱਚ ਵੱਡਾ ਰੋਸ। ਇੱਕ ਗੁਟਕਾ ਸਾਹਿਬ ਜਿਸ ਦਾ ਨਾਂ ਸ੍ਰੀ ਜਪਜੀ ਸਾਹਿਬ ਰੱਖਿਆ ਗਿਆ ਤੇ ਅੰਦਰੋਂ ਖੋਲ੍ਹਣ ਤੇ ਜਦ ਇਸ ਗੁਰਸਿੱਖ ਨੇ ਦੇਖਿਆ ਤਾਂ ਹੋਸ਼ ਉੱਡ ਗਏ ਕਿ ਜਪਜੀ ਸਾਹਿਬ ਦੀ ਬਾਣੀ ਦੀ ਜਗ੍ਹਾ ਹੋਰ ਧਰਮ ਦੇ ਪਾਠ ਇਸ ਗੁਟਕਾ ਸਾਹਿਬ ਵਿੱਚ ਦਿੱਤੇ ਹੋਏ ਨੇ ਤੇ ਪੂਰੇ ਗੁਟਕਾ ਸਾਹਿਬ ਵਿੱਚ ਕਿਤੇ ਵੀ ਜਪਜੀ ਸਾਹਿਬ ਦੀ ਬਾਣੀ ਨਹੀਂ ਦਿੱਤੀ ਹੋਈ ਤੇ ਕੇਵਲ ਤੇ ਕੇਵਲ ਆਖਰ ਵਿੱਚ ਮੂਲ ਮੰਤਰ ਜ਼ਰੂਰ ਦਿੱਤਾ ਹੋਇਆ ਹੈ, ਜਿਸ ਨੂੰ ਲੈ ਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੱਡੀ ਠੇਸ ਪਹੁੰਚੀ ਹੈ ਕਿ ਕਿਸ ਤਰ੍ਹਾਂ ਸ੍ਰੀ ਜਪਜੀ ਸਾਹਿਬ ਦੇ ਗਿਆ। ਵੀਡੀਓ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਵਪਾਰੀ ਦੁਆਰਾ ਛਪਵਾਇਆ ਗਿਆ ਹੈ।
ਅੰਦਰ ਕਰਨ ਟੇਕ ਚੰਦ ਅਰਜਿਤ ਗੋਇਲ, ਕੋਈ ਕੱਪੜੇ ਦੇ ਵਪਾਰੀ ਹੈਗੇ ਨੇ ਚਾਂਦਨੀ ਚੌਕ ਦੇ, ਉਹਨਾਂ ਨੇ ਛਪਵਾਤਾ, ਫੋਟੋਮੈਨ ਵਾਲੇ ਨੇ ਛਾਪਤਾ, ਪ੍ਰਿੰਟਮੈਨ ਨੇ ਛਾਪਤਾ। ਦੇਖੋ ਸਵਾਸਤਿਕ ਬਣਿਆ, ਆਰਤੀ ਸੰਗ੍ਰਹਿ ਲਿਖਿਆ ਹੈ, ਗੁਟਕਾ ਸਾਹਿਬ ਹੈ, ਜਪਜੀ ਸਾਹਿਬ ਹੈ, ਅੰਦਰ ਕੀ ਲਿਖਿਆ ਹੈ? ਉਹਦੇ ਬਾਅਦ ਅੱਗੇ ਆਓ, ਸੂਚੀ ਹੈਗੀ ਹੈ, ਆਰਤੀ ਲਕਸ਼ਮੀ ਕੀ, ਸ਼ਿਵ ਜੀ ਕੀ, ਹਨੂਮਾਨ ਕੀ, ਰਾਮ ਭਗਤ, ਸੋਮਵਾਰ ਕਥਾ, ਮੰਗਲਵਾਰ ਕਥਾ, ਸਾਈਂ ਬਾਬਾ ਜੀ ਕੀ, ਬ੍ਰਿਹਸਪਤੀਵਾਰ ਕੀ, ਹਨੂਮਾਨ ਚਾਲੀਸਾ। ਇਹ ਸਾਨੂੰ ਇਹਨਾਂ ਨਾਲ ਕੋਈ ਆਬਜੈਕਸ਼ਨ ਨਹੀਂ, ਲੇਕਿਨ ਗੁਟਕਾ ਸਾਹਿਬ ਲਿਖ ਕੇ ਇਹ ਲਿਖਣ ਦਾ ਕੀ ਮਤਲਬ ਹੋਇਆ?
ਜੇਕਰ ਇਸ ਗੁਟਕਾ ਸਾਹਿਬ ਵਿੱਚ ਸ੍ਰੀ ਜਪਜੀ ਸਾਹਿਬ ਦੀ ਬਾਣੀ ਹੀ ਨਹੀਂ ਤਾਂ ਇਸ ਗੁਟਕਾ ਸਾਹਿਬ ਦਾ ਨਾਂ ਜਪਜੀ ਸਾਹਿਬ ਕਿਉਂ ਰੱਖਿਆ ਗਿਆ ਤੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਤਸਵੀਰ ਕਿਉਂ ਬਣਾਈ ਹੋਈ ਹੈ? ਜੋ ਲੋਕ ਅਜੇ ਬਾਣੀ ਦੀ ਪੂਰੀ ਤਰ੍ਹਾਂ ਸਮਝ ਨਹੀਂ ਰੱਖਦੇ ਜਾਂ ਸਿੱਖ ਧਰਮ ਪ੍ਰਤੀ ਜਾਣੂ ਨਹੀਂ ਹੈ, ਇਸ ਕਾਰਨ ਉਹ ਲੋਕ ਜ਼ਰੂਰ ਵੱਡੇ ਭੁਲੇਖੇ ਵਿੱਚ ਆ ਸਕਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਤੇ ਸ੍ਰੀ ਜਪਜੀ ਸਾਹਿਬ ਦਾ ਨਾਂ ਰੱਖ ਕੇ ਇਸ ਤਰ੍ਹਾਂ ਗੁਟਕਾ ਸਾਹਿਬ ਤਿਆਰ ਕਰਨ ਵਾਲੇ ਉੱਪਰ ਤੇ ਕਰਾਉਣ ਵਾਲੇ ਉੱਪਰ ਕੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਿਓ।